ਹਾਂਜੀ, Balle Balle Films & Records ਤੋਂ ਮੈਂ ਰਜੇਸ਼ ਚੋਪੜਾ ਜੀ ਇਸ ਵੇਲੇ ਪਹੁੰਚ ਗਿਆ ਜੀ ਮਣੀ ਮਾਜਰੇ। ਮਣੀ ਮਾਜਰੇ ਆ ਗਿਆ ਜੀ ਮੈਂ। ਆ ਦੇਖੋ, ਮੇਰੇ ਸਾਹਮਣੇ ਲੱਗਿਆ ਬੋਰਡ ਚੰਡੀਗੜ੍ਹ ਟਾਇਰ। ਇੱਥੇ ਤਾਂ ਟਾਇਰ ਮਾਰਕੀਟ ਹੈ। ਢਿੱਲੋਂ ਸਿਨੇਮਾ ਪੁਰਾਣਾ, ਉਸ ਤੋਂ ਬਾਅਦ ਫਨ ਰਿਪਬਲਿਕ ਵੀ ਉੱਥੇ ਖੁੱਲਿਆ, ਪਰੰਤੂ ਢਿੱਲੋਂ ਸਿਨੇਮੇ ਤੋਂ ਜਾਣਦੇ ਆ ਆਪਾਂ ਉਹਨੂੰ। ਢਿੱਲੋਂ ਥੀਏਟਰ ਦੇ ਬਿਲਕੁਲ ਨਾਲ ਦੇ ਪਾਸੇ ਅੰਦਰ ਨੂੰ ਸੜਕ ਜਾਂਦੀ ਹੈ ਔਰ ਇੱਥੇ ਬੜੀ ਵੱਡੀ ਜਿਹੜੀ ਹੈ ਨਾ ਟਾਇਰ ਮਾਰਕੀਟ ਹੈ। ਖਾਸੀਅਤ ਇਹ ਹੈ ਵੀ ਇੱਥੇ ਜਿਹੜੇ ਟਾਇਰ ਹੈ ਉਹ ਨਵੇਂ ਪੁਰਾਣੇ ਤੁਹਾਨੂੰ ਮਿਲ ਜਾਂਦੇ, ਯੂਜ਼ਡ ਟਾਇਰ ਵੀ ਮਿਲ ਜਾਂਦੇ ਵਧੀਆ ਭਾਅ ਸਿਰ। ਔਰ ਇਹ ਮਾਰਕੀਟ ਮੈਂ ਤੁਹਾਨੂੰ ਦਿਖਾ ਰਿਹਾ, ਮਨੀ ਮਾਜਰੇ ਦੀ ਮਾਰਕੀਟ ਹੈ। ਔਰ ਆਹ ਤੁਸੀਂ ਦੇਖੋ ਜੀ, ਟਾਇਰ ਹੀ ਟਾਇਰ ਲੱਗੇ ਹੋਏ ਸਾਰੇ ਪਾਸੇ। ਆਹ ਦੇਖੋ ਨਵੇਂ ਟਾਇਰ, ਨੀਲਕੰਠ ਟਾਇਰ ਹੈ ਜੀ ਇੱਥੇ ਇੱਕ। ਨੀਲਕੰਠ ਟਾਇਰ ਵਾਲੇ ਵੀ ਟਾਇਰ ਕਰਦੇ ਨੇ ਜੀ, ਬੜਾ ਵਧੀਆ ਜੀ। ਕੀ ਹਾਲ ਹੈ ਜੀ? ਇੱਧਰਲੇ ਪਾਸੇ ਚੌਧਰੀ ਸਾਹਿਬ ਬੈਠੇ ਨੇ, ਚੌਧਰੀ ਐਂਡ ਕੰਪਨੀ, ਔਰ ਜਿਹੜਾ ਹੈ ਦੀਵਾਨ ਐਂਟਰਪ੍ਰਾਈਸਿਸ ਹੈ, ਭਗਵਤੀ ਆਟੋਜ਼ ਹੈ। ਔਰ ਇਹ ਮਾਰਕੀਟ ਹੈ ਜੀ ਟਾਇਰ ਮਾਰਕੀਟ। ਇਹ ਬੜੀ ਪੁਰਾਣੀ ਮਾਰਕੀਟ ਹੈ ਜੀ ਟਾਇਰ ਮਾਰਕੀਟ। ਨਮਸਕਾਰ ਜੀ, ਮੈਂ Balle Balle Films & Records channel ਹੈ ਸਾਡਾ ਇੱਕ, YouTube ਤੇ ਵਲੌਗਿੰਗ ਕਰਦੇ ਹਾਂ ਅਸੀਂ, ਪੱਤਰਕਾਰ ਨਹੀਂ ਹੈਗੇ, ਪ੍ਰੈਸ ਵਾਲਾ ਕੰਮ ਨਹੀਂ ਹੈ, ਵਲੌਗਿੰਗ ਕਰਦੇ ਹਾਂ। ਆਹ ਮਾਰਕੀਟ ਦੇ ਕੋਲੋਂ ਮੈਂ ਲੰਘ ਰਿਹਾ ਸੀ ਤਾਂ ਮੈਂ ਰੁਕ ਗਿਆ ਜੀ। ਇਹ ਜਿਹੜੇ ਟਾਇਰ ਤੁਹਾਡੇ ਕੋਲ ਪਏ ਨੇ, ਇਹ ਨਵੇਂ ਵਾਲੇ ਨੇ?
ਨਵੇਂ
ਇਹ ਨਵੇਂ ਹੈ। ਰੀਯੂਜ਼ਡ ਵੀ ਹੁੰਦੇ ਤੁਹਾਡੇ ਕੋਲ ਟਾਇਰ? ਯੂਜ਼ਡ ਟਾਇਰ ਵੀ ਹੁੰਦੇ ਤੁਹਾਡੇ ਕੋਲ? ਨਵੇਂ ਦਾ ਹੀ ਕੰਮ ਹੈ?
ਨਵੇਂ ਦੇ।
ਅੱਛਾ, ਨਵਾਂ ਵੀ ਇੱਥੇ ਮਿਲਦਾ ਤੇ ਯੂਜ਼ਡ ਵੀ ਮਿਲਦਾ ਇਸ ਮਾਰਕੀਟ 'ਚ।
ਹਾਂਜੀ।
ਤੁਹਾਡੀ ਸ਼ਾਪ ਦਾ ਕੀ ਨਾਮ ਹੈ?
Chaudhary and company.
Chaudhary and company. ਕਿਹੜੀ ਕਿਹੜੀ ਕੰਪਨੀ ਤੁਹਾਡੇ ਕੋਲ?
ਮੇਰੇ ਪਾਸ ਗੁੱਡੀਅਰ का है जी।
ਅੱਛਾ, ਗੁੱਡੀਅਰ ਦੇ ਟਾਇਰ ਤੁਹਾਡੇ ਕੋਲ ਹੈਗੇ ਆ। ਗੁੱਡੀਅਰ ਦੇ ਹੀ ਟਾਇਰ ਹੈ ਸਾਰੇ ਤੁਹਾਡੇ ਕੋਲ। ਦੇਖੋ ਜੀ, ਨਵੇਂ ਟਾਇਰ ਲੈਣੇ ਹੋਣ ਤਾਂ ਤੁਸੀਂ ਚੌਧਰੀ ਐਂਡ ਕੰਪਨੀ ਤੇ ਆ ਸਕਦੇ ਹੋ, ਮਨੀ ਮਾਜਰੇ ਦੇ ਵਿੱਚ ਹੈ। ਕਿਆ ਖਾਸੀਅਤ ਹੈ ਇਸ ਪਾਸੇ ਦੀ ਮਾਰਕੀਟ ਦੀ, ਰੇਟਸ ਦੀ ਜੇਕਰ ਗੱਲ ਕਰੀਏ?
एशिया का नंबर 1 मार्केट है जी।
ਏਸ਼ੀਆ ਦਾ ਨੰਬਰ 1 ਮਾਰਕੀਟ ਹੈ। ਤੁਹਾਡਾ ਸ਼ੁਭ ਨਾਮ ਕੀ ਹੈ?
ਨਰਿੰਦਰ ਜੀ।
ਨਰਿੰਦਰ ਜੀ ਦੱਸ ਰਹੇ ਨੇ ਜੀ, ਏਸ਼ੀਆ ਦੀ ਨੰਬਰ 1 ਮਾਰਕੀਟ ਹੈ ਇਹ।
ਟਾਇਰ ਦੀ ਨਹੀਂ, ਮੋਟਰ ਮਾਰਕੀਟ ਹੈ।
ਮੋਟਰ ਮਾਰਕੀਟ।
ਹਾਂਜੀ।
ਟਾਇਰ ਵਾਲੇ ਵੀ ਵਿੱਚ ਹੀ ਆ ਗਏ, ਇਹ ਪਰਲੇ ਪਾਸੇ ਮੋਟਰ ਵਾਲੇ ਆ ਗਏ।
ਹਾਂਜੀ।
ਮਤਲਬ ਮੋਟਰ ਮਾਰਕੀਟ ਜਿਹੜੀ ਹੈ ਮਨੀ ਮਾਜਰੇ ਦੀ, ਏਸ਼ੀਆ ਦੀ ਨੰਬਰ 1 ਮਾਰਕੀਟ ਹੈ।
ਨੰਬਰ 1 ਮਾਰਕੀਟ।
ਵਾਹ ਜੀ ਵਾਹ, ਤੁਸੀਂ ਬੜਾ ਜਾਣਕਾਰੀ 'ਚ ਵਾਧਾ ਕਰਤਾ ਸਾਡੀ ਹੈਂ। ਔਰ ਰੇਟਸ ਦੀ ਜੇਕਰ ਗੱਲ ਕਰੀਏ, ਜਿੱਦਾਂ ਤੁਸੀਂ ਗੁੱਡੀਅਰ ਦੇ ਟਾਇਰ ਰੱਖੇ ਹੋਏ, ਗੁੱਡੀਅਰ ਕਹਿੰਦਾ ਤੁਸੀਂ?
ਹਾਂਜੀ, ਗੁੱਡੀਅਰ ਹੈ, ਜੇਕੇ ਹੈ, ਸੀਏਟ ਹੈ।
ਜੇਕੇ ਹੈ, ਹੋਰ ਕੀ ਹੈ? ਸੀਏਟ ਹੈ। ਤੇ ਜੇ ਰੇਟਸ ਦੀ ਗੱਲ ਕਰੀਏ ਤਾਂ ਤੁਹਾਡੇ ਰੇਟਸ ਤੇ ਬਾਕੀ ਰੇਟ ਸੇਮ ਹੀ ਹੁੰਦੇ ਹਰ ਜਗ੍ਹਾ ਤੇ, ਕਿ ਤੁਹਾਡੇ ਦਾ ਕੋਈ ਇੱਥੇ ਹੈ ਫਰਕ?
ਥੋੜਾ ਘੱਟ ਹੋਏਗਾ ਇੱਥੇ, ਮਾਰਕੀਟ ਕੰਪੀਟੀਸ਼ਨ ਜ਼ਿਆਦਾ ਹੈ ਨਾ ਇੱਥੇ।
ਇੱਥੇ ਘੱਟ ਹੋਏਗਾ।
ਹਾਂ।
ਤਾਂ ਮਨੀ ਮਾਜਰੇ ਆ ਜਾਓ ਜੀ, ਜੇਕਰ ਟਾਇਰ ਲੈਣਾ, ਨਵਾਂ ਲੈਣਾ ਤਾਂ ਇਹਨਾਂ ਕੋਲ ਪਹੁੰਚ ਜਾਓ। ਯੂਜ਼ਡ ਟਾਇਰ ਵੀ ਮਿਲ ਜਾਂਦੇ ਵਧੀਆ ਭਾਅ ਸਿਰ। ਔਰ ਮੋਬਾਈਲ ਨੰਬਰ ਤੁਹਾਡਾ ਬੁਲਾਨਾ ਜੀ ਮੈਂ।
97800।
ਇੱਕ ਮਿੰਟ ਜੀ, ਇੱਕ ਮਿੰਟ।
9780053050।
ਲਓ ਜੀ, ਆਹ ਦੇਖੋ ਜੀ, ਚੌਧਰੀ ਐਂਡ ਕੰਪਨੀ ਹੈ ਲਓ ਜੀ, ਨਵੇਂ ਟਾਇਰ, ਪੁਰਾਣੇ ਟਾਇਰ, ਹਰ ਤਰ੍ਹਾਂ ਦੇ ਟਾਇਰ ਇੱਥੇ ਮਿਲ ਜਾਂਦੇ ਆ।
ਜੀ।
ਮਨੀ ਮਾਜਰੇ ਦੀ ਜਿਹੜੀ ਮੋਟਰ ਮਾਰਕੀਟ ਹੈ ਨਾ ਜੀ, ਇਧਰਲੇ ਪਾਸੇ ਜਿਹੜੇ ਹੈ ਮਕੈਨਿਕਸ ਵਗੈਰਾ ਤੁਹਾਨੂੰ ਜ਼ਿਆਦਾ ਮਿਲਦੇ ਨੇ, ਬਾਹਰਲੇ ਪਾਸੇ ਜਿਹੜੇ ਟਾਇਰਾਂ ਦੀਆਂ ਦੁਕਾਨਾਂ ਨੇ। ਏਸ਼ੀਆ ਦੀ ਨੰਬਰ 1 ਜਿਹੜੀ ਹੈ ਮੋਟਰ ਮਾਰਕੀਟ ਹੈ ਇਹ। ਔਰ ਮੈਂ ਤੁਹਾਨੂੰ ਇਧਰਲੇ ਪਾਸੇ ਦਿਖਾਉਣਾ, ਟਾਇਰਾਂ ਦੀਆਂ ਦੁਕਾਨਾਂ ਬਹੁਤ ਨੇ ਇੱਥੇ। ਪਿਛਲੇ ਪਾਸੇ ਵੀ ਕੁਝ ਟਾਇਰਾਂ ਦੀਆਂ ਦੁਕਾਨਾਂ ਨੇ, ਇਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਦੇਖਦੇ ਹਾਂ। ਇੱਥੇ ਹੈ ਜੀ ਮਹਾਲਕਸ਼ਮੀ ਟਾਇਰ ਸਰਵਿਸ, ਨਿਊ ਬਾਲਾ ਜੀ। क्या हाल चाल है जी? ठीक ठाक हो? आग सेक रहे हैं, ठीक ठाक है। ਲਓ ਜੀ, ਅੱਗ ਸੇਕ ਰਹੇ ਨੇ ਜੀ। ਔਰ ਆਹ ਦੇਖੋ ਜੀ ਟਾਇਰ, ਟਾਇਰਾਂ ਦਾ ਕੰਮ ਚੱਲ ਰਿਹਾ। ਔਰ ਆਹ ਹੈ ਨਿਊ ਬਾਲਾ ਜੀ, ਨਿਊ ਬਾਲਾ ਜੀ ਟਾਇਰ ਤੇ ਵੀ ਕੰਮ ਚੱਲ ਰਿਹਾ ਜੀ। ਇੱਥੇ ਦੇਖਦਾ ਕੌਣ ਮਿਲਦਾ ਸਾਨੂੰ। ਉਹ ਵਾਹ ਜੀ ਵਾਹ, ਆਹ ਦੇਖੋ ਜੀ ਨਿਊ ਬਾਲਾ ਜੀ। क्या हाल चाल है जी? ठीक ठाक हो?
हाँ जी, ठीक है।
क्या कर रहे हैं? हाँ जी। ओ वाह जी वाह, गर्मी आई हुई बंदे ने पूरी है, वीडियो बन रही है। और क्या क्या नाम तेरा? सुधांशु। ਵਾਹ ਜੀ ਵਾਹ, ਸੁਧਾਂਸ਼ੂ ਕਰ ਰਿਹਾ ਜੀ ਕੰਮ ਬੜੀ ਗਰਮੀ ਨਾਲ। ਚੱਲ ਕਰ ਲਾ। ਬੱਲੇ, ਆਹ ਦੇਖੋ ਜੀ, ਇਹ ਟਾਇਰ ਨਵਾਂ ਜੀ ਕਿ ਪੁਰਾਣਾ? ਪੁਰਾਣਾ। ਇਹ ਵੀ ਤੁਹਾਡੇ ਕੋਲ ਮਿਲ ਜਾਂਦੇ ਆ? ਪੁਰਾਣੇ ਟਾਇਰ ਵੀ ਇੱਥੇ ਮਿਲ ਜਾਂਦੇ ਜੀ, ਨਵੇਂ ਵੀ ਮਿਲ ਜਾਂਦੇ ਤੁਹਾਡੇ ਕੋਲ? ਜੇਕਰ ਆਹ ਦੇਖੋ ਜੀ, ਆਹ ਟਾਇਰ ਮੈਂ ਤੁਹਾਨੂੰ ਦਿਖਾ ਰਿਹਾ, ਇਹ ਪੁਰਾਣਾ ਟਾਇਰ ਹੈ, ਬੜੇ ਪਟਾਕੇ ਮਾਰਦਾ ਹੈ। ਹੈਂ? ਆ ਗੁੱਡੀ ਤੁਸੀਂ ਚੈੱਕ ਕਰ ਸਕਦੇ, ਗੁੱਡੀ ਕੱਟੀ ਹੋਈ ਤਾਂ ਨਹੀਂ ਹੋਊਗੀ?
ਉੜਦੇ ਜੀ।
ਹੈ ਹੈ ਕਿੰਨੇ ਪਰਸੈਂਟ ਹੈ?
95% ਹੈ।
ਕਿਤਨੇ ਪਰਸੈਂਟ ਹੈ?
95% ਹੈ ਜੀ।
95% ਹੈ। 95% ਕਹਿੰਦੇ ਆ ਜੀ ਗੁੱਡੀ ਹੈਗੀ ਇਹਦੀ। ਇੱਕ ਬਜ਼ੁਰਗ ਬੈਠੇ ਨੇ, ਇਹਨਾਂ ਨਾਲ ਗੱਲ ਕਰਦੇ ਆ। ਇਹ ਨਿਊ ਬਾਲਾ ਜੀ ਟਾਇਰ ਸਰਵਿਸ ਤੁਹਾਡੀ ਹੈ?
ਹਾਂਜੀ।
ਕੀ ਨਾਂ ਕੀ ਤੁਹਾਡਾ?
ਗੋਬਿੰਦ ਸ਼ਰਮਾ।
ਏਸ਼ੀਆ ਦੀ ਸਭ ਤੋਂ ਵੱਡੀ ਮੋਟਰ ਮਾਰਕੀਟ ਹੈ ਇਹ?
ਹਾਂਜੀ।
ਹਾਂਜੀ।
ਹਾਂਜੀ, ਮਨੀਮਾਜਰਾ ਏਸ਼ੀਆ ਦੀ ਸਭ ਤੋਂ ਵੱਡੀ ਮੋਟਰ ਮਾਰਕੀਟ।
ਤੁਸੀਂ ਕਿੰਨੀ ਦੇਰ ਤੋਂ ਚਲਾ ਰਹੇ ਇਹਨੂੰ ਦੁਕਾਨ ਨੂੰ?
ਅਸੀਂ 20 ਸਾਲ ਤੋਂ ਚਲਾ ਰਹੇ ਹਾਂ।
20 ਸਾਲ ਤੋਂ ਚਲਾ ਰਹੇ। ਤੁਹਾਡੇ ਬਜ਼ੁਰਗ ਵੀ ਇੱਥੇ ਬਹਿੰਦੇ ਸੀ?
ਹਾਂ ਜੀ, ਬਜ਼ੁਰਗ ਤੋਂ ਨਹੀਂ ਬੈਠਦੇ, ਉਹ ਤਾਂ ਜ਼ਿਮੀਂਦਾਰਾ ਕਰਦੇ ਸੀਗੇ।
ਅੱਛਾ।
ਹਾਂ, ਅਸੀਂ ਬੈਠੇ।
ਤੁਸੀਂ ਬੈਠ ਗਏ।
ਹਾਂ ਜੀ।
ਦੇਖੋ ਜੀ, ਸ਼ਰਮਾ ਜੀ ਕਹਿੰਦੇ ਅਸੀਂ ਇੱਥੇ ਬੈਠ ਕੇ, ਨਿਊ ਬਾਲਾ ਜੀ ਟਾਇਰ ਸਰਵਿਸ ਇਹਨਾਂ ਦੀ ਦੁਕਾਨ ਹੈਗੀ ਹੈ। ਔਰ ਇੱਥੇ ਤੁਹਾਡੇ ਕੋਲ ਨਵੇਂ ਵੀ ਮਿਲ ਜਾਂਦੇ ਤੇ ਪੁਰਾਣੇ ਵੀ ਮਿਲ ਜਾਂਦੇ?
ਹਾਂ, ਨਵੇਂ ਵੀ ਲਿਆ ਕੇ ਦੇ ਦਿੰਦੇ ਆ।
ਨਵੇਂ ਵੀ ਲਿਆ ਕੇ ਦਿੰਦੇ। ਵੈਸੇ ਤੁਹਾਡਾ ਜ਼ਿਆਦਾ ਕੰਮ ਪੁਰਾਣੇ ਟਾਇਰ ਦਾ?
ਪੁਰਾਣੇ ਟਾਇਰਾਂ ਦਾ।
ਪੁਰਾਣੇ ਟਾਇਰ ਦਾ ਕੰਮ ਹੈ।
ਹਾਂ, ਯੂਜ਼ ਟਾਇਰ ਦਾ।
ਕਿਹੜੀਆਂ ਕਿਹੜੀਆਂ ਗੱਡੀਆਂ ਦੇ ਟਾਇਰ ਤੁਹਾਡੇ ਕੋਲ ਹੈਗੇ?
ਸਾਰੀ ਗੱਡੀਆਂ ਦੇ ਟਾਇਰ ਹੈਗੇ ਜੀ।
ਸਾਰੀਆਂ ਗੱਡੀਆਂ ਦੇ ਟਾਇਰ
ਹਾਂ, ਟਰੱਕ ਦੇ ਵੀ ਦਵਾ ਦਿੰਦੇ ਆ।
ਹੈ?
ਟਰੱਕ ਵਾਲੇ ਵੀ ਲਿਆ ਕੇ ਦਵਾ ਦਿੰਦੇ ਆ।
ਟਰੱਕ ਵਾਲੇ ਵੀ ਪਾ ਦਿੰਦੇ ਆ?
ਹਾਂ,
ਦੇਖੋ ਜੀ, ਸਾਰੀਆਂ ਗੱਡੀਆਂ, ਜਿਹੜੀ ਮਰਜ਼ੀ ਗੱਡੀ ਹੋਵੇ।
ਹਾਂ।
ਆਹ ਟਾਇਰ ਮੈਂ ਤੁਹਾਨੂੰ ਦਿਖਾ ਰਿਹਾ ਔਰ ਇਹ ਯੂਜ਼ਡ ਟਾਇਰ ਹੈ।
ਹਾਂ, ਯੂਜ਼ ਟਾਇਰ ਹੈ। ਹਾਂ।
ਇਹਨਾਂ ਦੀ ਇੱਕ ਟਾਇਰ ਦਾ ਵਹਿਮ ਹੁੰਦਾ ਲੋਕਾਂ ਨੂੰ ਆਮ ਵੀ ਗੁੱਡੀ ਕੱਟੀ ਹੋਈ ਹੈ ਜਾਂ ਕੁਛ ਐਦਾਂ ਕੀਤਾ ਹੋਇਆ ਹੈ।
ਹਾਂ ਆਹੋ, ਨਹੀਂ, ਗੁੱਡੀ ਕਟਿਆ ਨਹੀਂ ਹੈ ਜੀ।
ਗੁੱਡੀ ਕੱਟਿਆ ਨਹੀਂ ਇੱਥੇ ਮਿਲੂਗਾ?
ਨਹੀਂ, ਬਾਹਰ ਦੇ ਟਾਇਰ ਹੈ ਸਾਰੇ।
ਇਹ ਬਾਹਰ ਦੇ ਟਾਇਰ ਹੈ?
ਸਾਰੇ ਬਾਹਰ ਦੇ।
ਅੱਛਾ, ਬਾਹਰੋਂ ਆਉਂਦੇ ਆ।
ਹਾਂ ਜੀ, ਬਾਹਰੋਂ।
ਗਾਹਕ ਤੁਹਾਡੇ ਕੋਲ ਕਿੱਥੋਂ ਕਿੱਥੋਂ ਆਉਂਦਾ, ਦੂਰੋਂ ਦੂਰੋਂ?
ਪੰਜਾਬ ਤੋਂ ਵੀ ਆਉਂਦੇ ਆ ਜੀ, ਹਿਮਾਚਲ ਤੋਂ ਵੀ ਆਉਂਦੇ ਆ, ਚੰਡੀਗੜ੍ਹ ਤੋਂ ਵੀ ਆਉਂਦੇ ਗਾਹਕ। ਤਿੰਨੋਂ ਸਟੇਟਾਂ ਦੇ, ਚਾਰੋਂ ਸਟੇਟਾਂ ਦੇ ਆਉਂਦੇ ਆ, ਹਰਿਆਣਾ, ਪੰਜਾਬ, ਹਿਮਾਚਲ, ਚੰਡੀਗੜ੍ਹ।
ਗਾਹਕ ਆਉਂਦਾ ਚੰਡੀਗੜ੍ਹ। ਲਓ ਜੀ, ਹਰ ਸਟੇਟ ਦਾ ਗਾਹਕ ਇਹਨਾਂ ਕੋਲ ਆਉਂਦਾ ਜੀ। ਟਾਇਰ ਬਦਲੀ ਹੋਣ ਲੱਗਿਆ ਇੱਧਰਲੇ ਪਾਸੇ ਗੱਡੀ ਦਾ।
ਹਾਂਜੀ ਹਾਂਜੀ।
ਅੱਛਾ, ਫਿਰ ਮੋਲ ਭਾਅ ਵੀ ਹੁੰਦਾ?
ਹਾਂ ਜੀ, ਮੋਲ ਭਾਅ ਵੀ ਹੁੰਦਾ ਹੈ ਜੀ।
ਹੁੰਦਾ ਹੈ।
ਹਾਂ ਜੀ, ਮੋਲ ਭਾਅ ਵੀ ਹੁੰਦਾ ਹੈ, ਟਾਇਰ ਵੀ ਮਹਿੰਗਾ ਵੀ ਹੁੰਦਾ ਹੈ, ਸਸਤਾ ਵੀ ਹੁੰਦਾ ਹੈ ਟਾਇਰ।
ਅੱਛਾ,
ਹਾਂ, ਜਿਸ ਤਰ੍ਹਾਂ ਵਾਰਾ ਖਾਵਾ ਗਾਹਕ ਨੂੰ ਇੱਦਾਂ ਦੇ ਦਿੰਦੇ ਆ। ਹੈਂ, ਕਸਟਮਰ ਨੂੰ ਜਿੱਦਾਂ ਵਾਰਾ ਖਾਂਦਾ ਹੈ, ਉਸ ਤਰ੍ਹਾਂ ਦੇ ਦਿੰਦੇ ਆ, ਸਾਨੂੰ ਦੋ ਪੈਸੇ ਬਚਦੇ ਉਹਨਾਂ।
ਹਾਂ, ਠੀਕ ਹੈ।
ਹਾਂ, ਦਾਲ ਰੋਟੀ ਚਲੀ ਜਾਵੇ ਸਾਡੀ, ਹੋਰ ਕੁਛ ਨਹੀਂ ਹੈ।
ਆਏ ਹਾਏ ਹਾਏ ਹਾਏ, ਦਾਲ ਰੋਟੀ ਚੱਲੀ ਜਾਵੇ ਹੈ।
ਹਾਂ, ਬਸ ਬਸ ਬਸ, ਉਹ ਜ਼ਿਆਦਾ ਉਹ ਚੌਥਾ ਆਸ਼ਰਮ ਆ ਗਿਆ, ਹੁਣ ਕਮਾਈ ਕਮੂਈ ਤਾਂ ਹੈਗੀ ਹੋਣੀ ਹੈ।
ਵਾਹ ਜੀ ਵਾਹ। ਦੇਖੋ, ਚੌਥੇ ਆਸ਼ਰਮ ਚ ਆ ਗਏ। ਉਮਰ ਕਿੰਨੀ ਹੋ ਗਈ?
ਹਾਂ ਜੀ, ਉਮਰ ਹੋ ਗਈ ਜੀ 73 ਸਾਲ।
73 ਸਾਲ ਦੀ ਉਮਰ ਹੋ ਗਈ ਜੀ। ਸ਼ਰਮਾ ਜੀ ਕਹਿੰਦੇ ਜੀ ਹੁਣ ਚੌਥਾ ਆਸ਼ਰਮ ਸ਼ੁਰੂ ਹੋ ਗਿਆ ਔਰ ਇਸ ਕਰਕੇ ਬਹੁਤਾ ਸੋਚਦੇ ਨਹੀਂ ਹੈਗੇ, ਤੋਰੀ ਫੁਲਕਾ ਚੱਲੀ ਜਾਵੇ।
ਹਾਂ ਜੀ, ਹਾਂ ਜੀ। ਬਸ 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 ਬਸ, ਆ ਜਾ, ਟਾਈਮ ਪਾਸ ਹੋ ਜਾਏ।
ਇਹਦਾ ਮਤਲਬ ਫਿਰ ਮੈਨੂੰ ਲੱਗਦਾ ਫਿਰ ਤੁਸੀਂ ਗਾਹਕ ਛੇਤੀ ਕਿਤੇ ਜਾਣ ਨਹੀਂ ਦਿੰਦੇ ਹੋਣੇ।
ਨਹੀਂ ਜਾਂਦੇ ਕਿੱਥੇ ਨਹੀਂ, ਜਾ ਨਹੀਂ ਸਕਦੇ ਨਾ ਜੀ।
ਹੈਂ, ਨਹੀਂ ਜਾ ਸਕਦਾ ਗਾਹਕ। ਆਇਆ ਹਾਏ ਹਾਏ, ਆ ਦੇਖੋ ਜੀ ਦੁਕਾਨਦਾਰੀ ਦਾ ਅਸੂਲ ਵੀ ਗਾਹਕ ਜਾਣ ਨਹੀਂ ਦੇਣਾ।
ਬਸ ਜੋ ਮਰਜ਼ੀ ਲੈ ਜਾਓ, ਕੋਈ ਗੱਲ ਨਹੀਂ, ਸਾਨੂੰ ਸੌ ਪੈਸੇ ਬਚ ਜਾਓ ਬਸ।
ਤਾਂ ਇਹ ਸੀ ਸਰੋਤਿਓ ਮਨੀ ਮਾਜਰੇ ਦੀ ਟਾਇਰ ਮਾਰਕੀਟ, ਔਰ ਇਹਨੂੰ ਮੋਟਰ ਮਾਰਕੀਟ ਵੀ ਕਹਿੰਦੇ ਆ। ਇੱਥੇ ਤੁਸੀਂ ਟਾਇਰ ਜਿਹੜੇ ਨਵੇਂ ਪੁਰਾਣੇ ਹਰ ਤਰ੍ਹਾਂ ਦੇ ਲੈ ਸਕਦੇ ਹੋ, ਔਰ ਸਾਡੀ ਕੋਸ਼ਿਸ਼ ਰਹਿੰਦੀ ਹੈ ਕਿ ਅਸੀਂ ਜਿਹੜਾ ਹੈ ਤੁਹਾਨੂੰ ਜਾਣਕਾਰੀਆਂ ਜਿਹੜੀਆਂ ਹਨ ਤੁਹਾਡੇ ਤੱਕ ਪਹੁੰਚਾਈਏ ਘਰ ਬੈਠਿਆਂ, ਔਰ ਉਸੇ ਦੇ ਤਹਿਤ ਅਸੀਂ ਇਹ ਵੀਡੀਓ ਬਣਾਇਆ ਅੱਜ। ਇਹ ਬਹੁਤ ਵੱਡੀ ਮਾਰਕੀਟ ਹੈ, ਮੈਂ ਕੁਝ ਹੀ ਦੁਕਾਨਾਂ ਦਿਖਾਈਆਂ ਹਨ, ਬਟ ਇੱਥੇ ਕਾਫੀ ਵੱਡੀ ਮਾਰਕੀਟ ਹੈ, ਸਾਰੀਆਂ ਦੁਕਾਨਾਂ ਨਹੀਂ ਦਿਖਾ ਪਾਏ ਅਸੀਂ। ਔਰ ਤੁਸੀਂ ਇੱਥੇ ਵਿਜ਼ਿਟ ਕਰੋਗੇ ਤਾਂ ਤੁਸੀਂ ਸਾਰੀ ਮਾਰਕੀਟ ਘੁੰਮ ਸਕਦੇ ਹੋ, ਕੱਲੀ ਕੱਲੀ ਦੁਕਾਨ 'ਤੇ ਜਾ ਕੇ ਤੁਸੀਂ ਆਪਣਾ ਜਿਹੜਾ ਪਸੰਦ ਦਾ ਟਾਇਰ ਯੂਜ਼ਡ ਜਾਂ ਨਵਾਂ ਤੁਸੀਂ ਲੈ ਸਕਦੇ ਹੋ। ਯੂਜ਼ਡ ਟਾਇਰ ਜਿਹੜੇ ਆ ਇੱਥੇ ਤਕਰੀਬਨ ਕਾਫੀ ਸਸਤੇ ਭਾਅ 'ਤੇ ਮਿਲ ਜਾਂਦੇ ਆ। ਕਈ ਵਾਰੀ ਬੰਦਾ ਜਿਹੜਾ ਨਵੇਂ ਟਾਇਰ ਨਹੀਂ ਲੈ ਸਕਦਾ ਹੁੰਦਾ, ਗੁੰਜਾਇਸ਼ ਨਹੀਂ ਹੁੰਦੀ, ਤਾਂ ਬਹੁਤ ਵਧੀਆ ਟਾਇਰ ਜਿਹੜੇ ਯੂਜ਼ਡ ਬਾਹਰੋਂ ਆਏ ਹੁੰਦੇ ਨੇ ਇਹਨਾਂ ਕੋਲ ਟਾਇਰ। ਔਰ ਗੁੱਡੀ ਕੱਟੀ ਹੈ ਕਿ ਨਹੀਂ ਹੈ, ਇਹ ਤੁਸੀਂ ਪਹਿਚਾਣ ਤੁਸੀਂ ਕਰ ਸਕਦੇ ਹੋ, ਬੜੀ ਆਸਾਨੀ ਨਾਲ ਪਤਾ ਲੱਗ ਜਾਂਦਾ। ਆਪਣੇ ਵਿਵੇਕ ਤੋਂ ਤੁਸੀਂ ਕੰਮ ਲੈਣਾ ਹੈ। ਧੰਨਵਾਦ ਜੀ, ਮਿਹਰਬਾਨੀ, ਸ਼ੁਕਰੀਆ ਜੀ। ਜੁੜੇ ਰਹੋ Balle Balle films and records ਦੇ ਨਾਲ। ਮੈਨੂੰ ਰਜੇਸ਼ ਚੋਪੜਾ ਨੂੰ ਦਿਓ ਇਜਾਜ਼ਤ।